ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਕੋਮਲ ਸਹੋਤਾ, ਪ੍ਰਧਾਨ ਵਾਲਮੀਕੀ ਨੌਜਵਾਨ ਸਭਾ ਕਪੂਰਥਲਾ। ਅੱਜ ਜੋ ਕਿ ਸਾਰੇ ਹੀ ਸੰਗਠਨਾਂ ਨੇ ਰਲ ਕੇ ਜੋ ਮੈਡਮ ਮੰਜੂ ਰਾਣਾ ਜੀ ਭਗਵਾਨ ਵਾਲਮੀਕੀ ਮੰਦਿਰ ਮਨਸੂਰਵਾਲ ਦੋਨਾਂ ਦੇ ਵਿੱਚ ਜੋ ਉੱਥੇ ਸਾਡੇ ਸ਼ਹਿਰ ਦੇ ਲੀਡਰ, ਸਾਡੇ ਸਮਾਜ ਦੇ ਲੀਡਰ ਚਰਨਜੀਤ ਹੰਸ ਜੀ ਨਾਲ ਜੋ ਅਪਸ਼ਬਦ ਬੋਲੇ ਸੀ, 9 ਮਹੀਨਿਆਂ ਤੋਂ ਦਰਖਾਸਤ ਚੱਲ ਰਹੀ ਸੀ। ਮਾਨਯੋਗ ਐਸਐਸਪੀ ਸਾਹਿਬ ਨੇ ਇਹ ਕਿਹਾ ਕਿ ਮੈਂ ਲੀਗਲ ਆਰਡਰ ਲੈ ਕੇ ਤੇ ਫੇਰ ਪਰਚਾ ਕਰੂੰ ਤੇ ਮੇਰੇ ਤੇ ਦਬਾਅ ਬੜਾ ਵਾ। ਅੱਜ ਦੇਖੋ ਪੰਜਾਬ ਪੁਲਿਸ ਕਿਉਂ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ, ਕਿਉਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ? ਕਿਉਂਕਿ ਸਾਰੇ ਹੀ ਸ਼ਹਿਰ ਨੇ ਇਕਜੁੱਟ ਹੋ ਕੇ ਅੱਜ ਸਬੂਤ ਵੀ ਦੇ ਦਿੱਤਾ। ਇੱਕ ਛੋਟੀ ਜਿਹੀ ਕਾਲ ਤੇ ਸ਼ਹਿਰ ਨਿਵਾਸੀਆਂ ਨੇ ਬਾਜ਼ਾਰ ਬੰਦ ਕੀਤਾ, ਕਿਉਂਕਿ ਇਹ ਇਕੱਲੇ ਚਰਨਜੀਤ ਹੰਸ ਦੀ ਲੜਾਈ ਨਹੀਂ ਸੀ ਜਾਂ ਇਕੱਲੇ ਵਾਲਮੀਕੀ ਸਮਾਜ ਦੀ ਲੜਾਈ ਨਹੀਂ ਸੀ, ਇਹ ਸਾਰੇ ਹੀ ਸਮਾਜ ਦੀ ਲੜਾਈ ਸੀ ਲੋਕਾਂ ਦੀ। ਅੱਜ ਲੜੀ ਕਪੂਰਥਲੇ ਸ਼ਹਿਰ ਨੇ। ਤੇ ਮੈਂ ਇੱਥੇ ਹੀ ਸ਼ਹਿਰ ਦੇ ਜਿਹੜੇ ਦੁਕਾਨਦਾਰ ਲੋਕ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਕਾਲ ਤੇ ਵਾਲਮੀਕੀ ਸਮਾਜ ਨਾਲ ਖੜੇ ਹੋਣ ਦਾ ਸਬੂਤ ਦਿੱਤਾ। ਉਹ ਪ੍ਰੈਸ ਦੇ ਸਾਹਮਣੇ ਆ। ਇੱਕ ਮੈਂ ਪ੍ਰੈਸ ਮੀਡੀਆ ਵਾਲਿਆਂ ਨੂੰ ਕਹਿਣਾ ਚਾਹੂੰਗਾ, ਸਾਡੇ ਵੀਰਾਂ ਨੂੰ, ਮੈਡਮ ਮੰਜੂ ਰਾਣਾ ਨੇ ਇਹਨਾਂ ਨੂੰ ਵੀ ਮੇਰੇ ਖਿਆਲ ਨਾਲ ਕੁਝ ਭੇਜੇ ਹੈਗੇ ਆ ਸੰਮਨ ਸੁੰਮਣ, ਇਹਨਾਂ ਨੂੰ ਵੀ ਦਬਾਉਣਾ ਚਾਹੁੰਦੀ, ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ ਇਹਨਾਂ ਨੂੰ ਵੀ ਦਬਾਉਣਾ ਚਾਹੁੰਦੀ। ਮੈਡਮ ਜੀ, ਤੁਸੀਂ ਇੰਨਾ ਨਾ ਹੰਕਾਰੇ ਹੋਵੋ, ਸਰਕਾਰ ਨੂੰ ਰਹਿ ਗਏ 9 ਮਹੀਨੇ ਸਾਰੇ। ਜਿੱਦਾਂ ਹੀ ਸਰਕਾਰ ਚਲੀ ਗਈ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਕਹਿਣਾ ਚਾਹੁੰਦੇ, ਮਾਨਯੋਗ ਅਫਸਰ ਐਸਐਸਪੀ ਸਾਹਿਬ, ਜੇ ਤੁਸੀਂ ਬਣਦੀ ਕਾਰਵਾਈ ਨਹੀਂ ਕੀਤੀ, ਅਗਲੀ ਕਾਰਵਾਈਆਂ ਹੋਏਗੀਆਂ, ਤੁਹਾਡੇ ਦਫ਼ਤਰ ਬੰਦ, ਉੱਥੇ ਧਰਨੇ ਲੱਗੇ ਜਾਣਗੇ। ਇੱਕ ਕਾਲ ਹੋਏਗੀ ਅੰਮ੍ਰਿਤਸਰ ਆਸ਼ਰਮ ਤੋਂ, ਜਿੱਦਾਂ ਸਾਡੇ ਹੁਕਮ ਲਾਊਗੇ ਸਾਡੇ ਬਾਬਾ ਜੀ, ਉਹ ਆਣਗੇ। ਇੱਕ ਪ੍ਰੈਸ ਮੀਟਿੰਗ ਜਲੰਧਰ ਦੇ ਵਿੱਚ ਬਹੁਤ ਤਗੜੀ ਰੱਖੀ ਜਾਏਗੀ, ਪੰਜਾਬ ਬੰਦ ਦੀ ਕਾਲ ਹੋਏਗੀ ਉਹ, ਜੇ ਮਾਨਯੋਗ ਐਸਐਸਪੀ ਸਾਹਿਬ ਤੁਸੀਂ ਪਰਚਾ ਨਾ ਕੀਤਾ।
ਕਿੰਨਾ ਅਲਟੀਮੇਟ ਦਿੱਤਾ ਹੁਣ, ਕਿੰਨੇ ਦਿਨਾਂ ਦਾ?
ਅਸੀਂ ਕੋਈ ਅਲਟੀਮੇਟ ਨਹੀਂ ਦਿੱਤਾ। ਅਸੀਂ ਬੈਠਾਂਗੇ, ਸਾਰੇ ਸ਼ਹਿਰ ਦੇ ਨਾਲ ਗੱਲਬਾਤ ਕਰਾਂਗੇ। ਜਿੱਦਾਂ ਹੁਣ ਮੀਟਿੰਗ ਕੀਤੀ ਸੀ, ਅਸੀਂ ਆਪਣੇ ਸ਼ਹਿਰ ਨੂੰ ਨਾਲ ਲੈ ਕੇ ਚੱਲਣਾ, ਅਸੀਂ ਇਕੱਲਿਆਂ ਨੇ ਕੁਝ ਨਹੀਂ ਕਰਨਾ, ਅਸੀਂ ਆਪਣੇ ਸ਼ਹਿਰ ਦੇ ਨਾਲ ਆ।
ਪਰ ਕੀ ਬੰਦ ਹੱਲ ਹੈਗਾ? ਕੋਈ ਹੋਰ ਤਰੀਕਾ ਨਹੀਂ? ਇਦਾਂ ਲਾਸ ਹੋ ਰਿਹਾ ਬਹੁਤ ਲੋਕਾਂ ਨੂੰ।
ਮੇਰੇ ਖਿਆਲ ਨਾਲ ਸ਼ਹਿਰ ਨਿਵਾਸੀ ਇੰਨੇ ਖੁਸ਼ ਹੋਏ, ਉਹ ਕਹਿੰਦੇ ਸਾਡਾ ਜੇ ਹਫ਼ਤਾ ਵੀ ਬੰਦ ਹੁੰਦਾ ਤੇ ਬੰਦ ਰੱਖਦੇ ਦੁਕਾਨਾਂ, ਪਰ ਇਸ ਹੰਕਾਰੀ ਲੇਡੀਜ਼ ਤੇ ਪਰਚਾ ਹੋਣਾ ਚਾਹੀਦਾ।
ਵੱਖਰਾ ਮਾਮਲਾ ਅੱਜ ਤੱਕ ਲੀਡਰ ਆਏ, ਵੱਖ ਵੱਖ ਆਪਣੀ ਸਰਕਾਰਾਂ ਵੀ ਆ ਨੇ, ਪਰ ਸਰਕਾਰਾਂ ਨੂੰ ਦਬਾਉਣ ਦੀ ਕੋਸ਼ਿਸ਼
ਮੇਰੇ ਖਿਆਲ ਨਾਲ ਮੈਂ ਪਹਿਲੇ ਹੀ ਦੱਸਿਆ, ਮੈਡਮ ਮੰਜੂ ਰਾਣਾ ਇੰਨੀ ਹੰਕਾਰ ਗਈ ਆ ਕਿ ਉਹਨੂੰ ਸਮਝ ਨਹੀਂ ਲੱਗ ਰਹੀ ਆ। ਜਿਹੜੇ ਲੋਕ ਆਪਣੀਆਂ ਗੱਲਾਂ ਰੱਖਦੇ ਅੱਗੇ ਜਾ ਕੇ, ਉਹ ਉਹਨਾਂ ਨੂੰ ਹੁਣ ਕਚਹਿਰੀ ਦੇ ਵਿੱਚ ਸੱਦਣ ਲੱਗ ਗਏ। ਉਹਨਾਂ ਦਾ ਕਸੂਰ ਕੀ ਆ? ਉਹ ਇੱਕ ਦਲਿਤ ਲੀਡਰਾਂ ਦੀ ਆਵਾਜ਼ ਚੱਕਦੇ ਆ, ਇਸ ਕਰਕੇ।
ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ ਜੀ, ਕਿਉਂਕਿ ਇਹ ਜਿਸ ਤਰ੍ਹਾਂ ਲੱਗ ਰਿਹਾ ਕਿ ਪ੍ਰਸ਼ਾਸਨ ਜਿਹੜਾ ਆ ਉਹ ਬਾਰ-ਬਾਰ ਸਾਨੂੰ ਪੋਸਟਰ ਪਾਉਣ ਲਈ ਇਹ ਪ੍ਰੋਗਰਾਮ ਕਹਿ ਰਿਹਾ ਸੀਗਾ ਕਿ ਜਿਵੇਂ ਕਿ ਲੱਗਦਾ ਕਿ ਉੱਤੇ ਪ੍ਰੈਸ਼ਰ ਜ਼ਿਆਦਾ ਆ, ਦਬਾਅ ਜ਼ਿਆਦਾ ਆ ਉਹਨਾਂ ਉੱਤੇ ਵੀ, ਕਿ ਜਿਹੜਾ ਸਰਕਾਰ ਦਾ ਦਬਾਅ ਜਿਹੜਾ ਪੈਣ ਹੋਣ ਦੇ ਕਰਕੇ ਇਹ ਜਿਹੜਾ ਉਹਨਾਂ ਦੇ ਉੱਤੇ ਜਿਹੜਾ ਆ ਪਰਚਾ ਦਰਜ ਕਰਨ ਤੋਂ ਜਿਹੜੀ ਇਨਕਾਰੀ ਕੀਤੀ ਜਾ ਰਹੀ ਹੈ।